ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਤੁਹਾਨੂੰ ਕਰਤੂਤ ਦੱਸਣ ਲੱਗਾ ਮੰਨੇ ਬਲੈਕਮੇਲਰ ਦੀ, ਠੱਗ ਦੀ, ਚੋਰ ਦੀ। ਕਰਦਾ ਕੀ ਆ ਕਿ ਹੁਣ ਕਿਸੇ ਪਾਸੋਂ ਤੇ ਉਹ ਵਸ ਨਹੀਂ ਚੱਲਦਾ ਪਿਆ ਤੇ ਇੱਕ ਕੋਈ ਕਾਂਗਰਸੀ ਲੀਡਰ ਸਾਡੇ ਸ਼ਹਿਰ ਦਾ, ਲੀਡਰ ਕਾਹਦਾ, ਆਪੇ ਲੀਡਰ ਬਣਿਆ ਹੋਇਆ, ਉਹ ਮੈਨੂੰ ਫੋਨ ਕਰਦਾ ਆ ਵੀ ਉਹ ਬੜਾ ਜ਼ਰੂਰੀ ਕੰਮ ਆ ਜੀ, ਆਪਾਂ ਮਿਲ ਲਈਏ ਫਟਾਫਟ। ਤੇ ਇਹਦੇ ਲਾਗੇ ਬੈਠਾ ਬੈਠਾ, ਇਹ ਇਹਦੇ ਸਰਾਣੇ ਬੈਠਾ ਹੁੰਦਾ ਮੰਨਾ ਚੋਰ, ਤੇ ਫੋਨ ਕਰਦਾ ਵੀ ਤੂੰ ਬੰਦ ਕਰ ਦੇ ਬਸ ਬੋਲਣਾ, ਨਹੀਂ ਤੇ ਇਹ ਹੋ ਜੂ ਉਹ ਹੋ ਜੂ। ਚਲੋ ਮਿਲਦੇ ਆਪਾਂ ਦੋਵੇਂ, ਤੇ ਧਮਕੀਆਂ ਲਾਉਂਦਾ ਕਿ ਮੰਨੇ ਦੇ ਖਿਲਾਫ ਬੋਲਣਾ ਬੰਦ ਕਰ ਦਿਓ, ਇਹ ਹੋ ਜੂਗਾ ਉਹ ਹੋ ਜੂਗਾ। ਉਹ ਮੰਨਿਆ ਚੋਰਾ, ਇੰਨਾ ਅੰਡਰ ਐਸਟੀਮੇਟ ਕਰ ਗਿਆ ਤੂੰ ਮੈਨੂੰ, ਸਾਰਾ ਸ਼ਹਿਰ ਤੂੰ ਲੁੱਟ ਕੇ ਖਾ ਗਿਆ ਤੇ ਭੁਲੇਖਾ ਖਾ ਗਿਆ ਮੇਰੇ ਬਾਰੇ। ਤੈਨੂੰ ਪਿਆਰ ਨਾਲ ਇੱਜ਼ਤ ਦਿੱਤੀ, ਤੈਨੂੰ ਪਚੀ ਨਹੀਂ। ਤੂੰ ਚਾਹੁੰਦਾ ਵਾ ਕਿ ਮੈਂ ਤੇਰੇ ਸਰਾਣੇ ਚੜਿਆ ਰਵਾਂ, ਤੇਰੀ ਘੋੜੀ ਨਵਾਈ ਜਾਵਾਂ। ਉਹ ਮੈਂ ਕੋਈ ਹੋਰ ਵੀ ਕਾਰੋਬਾਰ ਕਰਨੇ, ਮੇਰੇ ਕੋਲ ਕੋਈ ਉਹ ਬੰਦੇ ਤੇ ਹੈ ਨਹੀਂ ਜਿਹੜੇ ਬਿਲਡਿੰਗ ਦੀ ਫੋਟੋ ਖਿੱਚ ਲਿਆਉਂਦੇ ਆ ਤੇ ਜਾ ਕੇ ਮੁੜ ਕੇ ਉਹਨਾਂ ਨੂੰ ਪੈਸੇ ਲੈ ਕੇ ਤੇ ਮੈਨੂੰ ਦੇ ਦਿਆ ਕਰਨ। ਉਹ ਤੇਰੇ ਕੋਲ ਹੀ ਨਹੀਂ ਉਹੋ ਜਿਹੇ ਠੱਗ ਚੋਰ, ਮੇਰੇ ਕੋਲ ਨਹੀਂ ਆ। ਤੇ ਬੰਦੇ ਦਾ ਬਣ ਜਾ ਪੁੱਤ। ਤੇ ਅੱਜ ਤੇ ਮੈਂ ਕਰਤਾ ਹੀ ਲਿਹਾਜ਼, ਅਗਲੀ ਵਾਰੀ ਉਹਦਾ ਵੀ ਉਹ ਜਲੂਸ ਕੱਢੂੰਗਾ। ਹਜੇ ਮਾੜਾ ਜਿਹਾ ਉਹਦੀ ਗੱਲ ਹੀ ਕੀਤੀ ਆ ਤੇ ਜਿੰਨੇ ਵੀ ਉਹਦੇ ਉਹ ਕਾਗਜ਼ ਪੱਤਰ ਨੇ ਉਹ ਤੁਰੇ ਆਉਂਦੇ ਨੇ। ਤੇ ਮੈਂ ਕਹਿੰਦਾ ਵੀ ਕੀ ਕਿਸੇ ਦਾ ਨੁਕਸਾਨ ਕਰਨਾ ਵਾ, ਕਿਉਂਕਿ ਮੇਰੀ ਲੜਾਈ ਤੇਰੇ ਨਾਲ ਆ। ਮੈਂ ਜਿਹੜੀ ਗੱਲ ਕਰਦਾ ਤੇਰੇ ਬਾਰੇ ਕਰਦਾ, ਤੇਰੇ ਪਰਿਵਾਰ ਬਾਰੇ ਅੱਜ ਤੱਕ ਮੈਂ ਕੋਈ ਗੱਲ ਨਹੀਂ ਕੀਤੀ। ਤੇ ਰਹੀ ਗੱਲ ਤੂੰ ਬਕਵਾਸ ਕਰਦਾ ਹੈ ਪਰਿਵਾਰ ਬਾਰੇ, ਮੈਂ ਤੇਰਾ ਲਿਹਾਜ਼ ਕੀਤਾ ਮੰਨਿਆ ਚੋਰਾ, ਫਿਰ ਤੇਰਾ ਲਿਹਾਜ਼ ਕੀਤਾ। ਮੈਂ ਇੱਕ ਵਾਰ ਵੀ ਗੱਲ ਨਹੀਂ ਕੀਤੀ ਵੀ ਤੂੰ ਨਿਆਣੇ ਕਿਤਨਾ ਪੜ੍ਹਾਏ ਆ। ਉਹ ਮੇਰੇ ਵੀ ਭਤੀਜਾ ਭਤੀਜੀ ਨੇ ਤੇਰੇ ਬੱਚੇ, ਕੱਲ ਨੂੰ ਉਹਨਾਂ ਨੂੰ ਕਲਾਸ ਦੇ ਵਿੱਚ ਕੋਈ ਗੱਲ ਕਰ ਦੂਗਾ ਤੇ ਮੈਨੂੰ ਵੀ ਉਸ ਚੀਜ਼ ਦਾ ਦੁੱਖ ਲੱਗੂਗਾ। ਮੇਰੀ ਲੜਾਈ ਤੇਰੇ ਨਾਲ ਆ ਤੇ ਤੇਰੇ ਵੱਲੋਂ ਕੀਤੇ ਸ਼ਹਿਰ ਦੇ ਵਿੱਚ ਠੱਗੀਆਂ ਜੁਰਮ ਜਿਹੜੇ ਤੂੰ ਕੀਤੇ ਆ, ਲੋਕਾਂ ਨੂੰ ਜਿਹੜਾ ਡਰਾ ਕੇ ਪੈਸੇ ਲਏ, ਉਸ ਗੱਲ ਨਾਲ ਆ। ਮੈਨੂੰ ਨਹੀਂ ਪਤਾ ਤੂੰ ਘਰੋਂ ਕਿਹਨੂੰ ਕੱਢ ਕੇ ਕਿਹਨੂੰ ਕੁੱਟ ਕੇ ਕੱਢਿਆ ਵਾ, ਮੈਂ ਨਹੀਂ ਉਸ ਬਾਰੇ ਕੋਈ ਵੀ ਗੱਲ ਕੀਤੀ। ਤੇਰੀ ਕਲੈਕਸ਼ਨ ਕੌਣ ਕਰਦਾ ਰਿਹਾ? ਸਾਰੀ ਕਲੈਕਸ਼ਨ ਕਿਹਨੇ ਕੀਤੀ ਆ? ਮੈਨੂੰ ਨਹੀਂ ਪਤਾ, ਸਾਰੀ ਦੁਨੀਆ ਨੂੰ ਪਤਾ ਤੂੰ ਕਿਸ ਤਰ੍ਹਾਂ ਅੰਮ੍ਰਿਤਸਰ ਨੂੰ ਲੁੱਟਿਆ। ਤੇ ਮੈਂ ਤੇਰੇ ਕੋਲ ਡਰ ਜਾਵਾਂਗਾ? ਤੇਰੇ ਅਸਲ ਟਿਕਾਣੇ ਤੇ ਜਿੰਨੀ ਦੇਰ ਤੈਨੂੰ ਪਹੁੰਚਾਵਾਂਗਾ ਨਹੀਂ, ਉਨੀ ਦੇਰ ਤੇਰਾ ਮੈਂ ਜਲੂਸ ਹੀ ਇਸ ਤਰ੍ਹਾਂ ਕੱਢਦਾ ਰਵਾਂਗਾ। ਤੇ ਰਹੀ ਗੱਲ, ਆਪਣੀਆਂ ਲੱਤਾਂ 'ਚ ਜਾਨ ਰੱਖ, ਜੇ ਕੋਈ ਦਲੇਰੀ ਵਾਲੇ ਕੈਪਸੂਲ ਆਉਂਦੇ ਤੇ ਮੈਨੂੰ ਦੱਸ, ਮੈਂ ਤੈਨੂੰ ਲੈ ਦਿੰਦਾ ਆ। ਚੋਰਾ, ਸਾਰਾ ਸ਼ਹਿਰ ਵੇਚ ਕੇ ਤੂੰ ਖਾ ਗਿਆ, ਤੇਰੇ ਤੇ ਉਹ ਕਹਾਣੀ ਢੁੱਕਦੀ। ਇੱਕ ਵਾਰੀ ਤੇਰੇ ਵਰਗਾ ਕੋਈ ਠੱਗ ਸੀਗਾ, ਉਹ ਕਿਤੇ ਬਾਜ਼ਾਰ 'ਚ ਤੁਰਿਆ ਜਾਵੇ, ਉਹਦਾ ਨਾਮ ਵੀ ਮੰਨਾ ਹੀ ਸੀ। ਤੇ ਉਹ ਬਾਜ਼ਾਰ 'ਚ ਕਿਸੇ ਦੁਕਾਨਦਾਰ ਨੇ ਰੱਖਿਆ ਸੀ ਤੋਤਾ, ਉਹਨੇ ਪਹਿਲਾਂ ਕਿਹਾ ਮੰਨਾ ਭਾਜੀ ਸਤਿ ਸ੍ਰੀ ਅਕਾਲ, ਤੇ ਜਦੋਂ ਮੰਨਾ ਪਿੱਛੇ ਮੁੜ ਕੇ ਵੇਖਿਆ ਅੱਗੋਂ ਅੱਗੋਂ ਤੋਤਾ ਕਹਿੰਦਾ ਕਹਿੰਦਾ, ਮੰਨਿਆ ਚੋਰਾ, ਬਲੈਕਮੇਲਰਾ, ਠੱਗਾ, ਸਾਰਾ ਸ਼ਹਿਰ ਵੇਚ ਕੇ ਖਾ ਗਿਆ, ਵੇਖੀ ਤੇਰਾ ਅੰਤ ਕਿੱਡਾ ਮਾੜਾ ਹੁੰਦਾ। ਉਹ ਮੰਨੇ ਨੂੰ ਬੜਾ ਗੁੱਸਾ ਲੱਗਿਆ, ਮੰਨਾ ਫੇਰ ਸਿੱਧਾ ਲੰਘ ਗਿਆ। ਫੇਰ ਅਗਲੇ ਦਿਨ ਤੁਰਿਆ ਜਾਵੇ, ਫੇਰ ਉਹ ਤੋਤਾ ਕਹਿੰਦਾ, ਮੰਨੇ ਭਾਜੀ ਸਤਿ ਸ੍ਰੀ ਅਕਾਲ। ਜਦੋਂ ਮੰਨੇ ਨੇ ਫੇਰ ਘੁੰਮ ਕੇ ਵੇਖਿਆ ਤੇ ਉਹ ਕਹਿੰਦਾ, ਬਲੈਕਮੇਲਰਾ, ਚੋਰਾ, ਠੱਗਾ ਮੰਨਿਆ, ਵੇਖੀ ਤੇਰਾ ਅੰਤ ਕਿੱਡਾ ਮਾੜਾ ਹੋ ਗਿਆ ਹੋਊਗਾ, ਸਾਰਾ ਸ਼ਹਿਰ ਵੇਚ ਕੇ ਤੂੰ ਖਾ ਗਿਆ। ਉਹ ਮੰਨੇ ਨੇ ਸ਼ਿਕਾਇਤ ਕੀਤੀ ਦੁਕਾਨਦਾਰ ਨੂੰ ਤੇ ਦੁਕਾਨਦਾਰ ਨੂੰ ਕਹਿੰਦਾ ਵੀ ਜਦੋਂ ਮੈਂ ਲੰਘਦਾ ਵਾਂ ਪਹਿਲਾਂ ਮੈਨੂੰ ਕਹਿੰਦਾ ਸਤਿ ਸ੍ਰੀ ਅਕਾਲ, ਤੇ ਜਦੋਂ ਮੈਂ ਮੁੜ ਕੇ ਵੇਖਦਾ ਵਾਂ ਤੇ ਮੁੜ ਕੇ ਮੈਨੂੰ ਕਹਿੰਦਾ ਬਲੈਕਮੇਲਰਾ, ਚੋਰਾ, ਠੱਗਾ, ਵੇਖੀ ਤੇਰਾ ਅੰਤ ਕਿੱਡਾ ਮਾੜਾ ਹੁੰਦਾ। ਉਹ ਦੁਕਾਨਦਾਰ ਕਹਿੰਦਾ, ਕੋਈ ਗੱਲ ਨਹੀਂ ਮੰਨੇ ਭਾਜੀ, ਗੁੱਸਾ ਨਾ ਕਰੋ, ਕੱਲ ਤੋਂ ਨਹੀਂ ਕਹਿੰਦਾ। ਤੇ ਅਗਲੇ ਦਿਨ ਫੇਰ ਇਹ ਤੁਰਿਆ ਜਾਂਦਾ ਸੀ, ਫੇਰ ਮੰਨਾ ਤੁਰਿਆ ਜਾਵੇ ਤੇ ਉਹ ਅੱਗੋਂ ਦੁਕਾਨਦਾਰ ਦੇ ਬਾਹਰ ਜਿਹੜਾ ਤੋਤਾ ਰੱਖਿਆ ਸੀ ਉਹ ਫਿਰ ਕਹਿੰਦਾ, ਮੰਨੇ ਭਾਜੀ ਸਤਿ ਸ੍ਰੀ ਅਕਾਲ। ਤੇ ਜਦੋਂ ਮੰਨੇ ਨੇ ਘੁੰਮ ਕੇ ਵੇਖਿਆ ਅੱਗੋਂ ਤੋਤਾ ਕਹਿੰਦਾ, ਸਮਝ ਤੇ ਤੂੰ ਗਿਆ ਹੀ ਆ, ਇਹ ਹਾਲਾਤ ਨੇ ਤੇਰੇ, ਸਮਝ ਤੂੰ ਵੀ ਗਿਆ ਹੀ ਆ ਕਿ ਕਿਤਨਾ ਤੂੰ ਸ਼ਹਿਰ ਨੂੰ ਲੁੱਟਿਆ ਤੇ ਕਿਤਨਾ ਕੀ ਕੀਤਾ। ਮੈਂ ਅੱਜ ਇਸ ਵੀਡੀਓ ਦੇ ਜ਼ਰੀਏ ਅੰਮ੍ਰਿਤਸਰ ਤੇ ਪੰਜਾਬ ਦੇ ਲੋਕਾਂ ਨੂੰ ਦੱਸਣਾ ਚਾਹੁੰਦਾ ਵੀ ਕੱਲ ਨੂੰ ਮੈਨੂੰ ਜਾਂ ਮੇਰੇ ਪਰਿਵਾਰ ਦਾ ਕੋਈ ਵੀ ਜਾਨੀ ਮਾਲੀ ਨੁਕਸਾਨ ਹੋਇਆ, ਉਹਦੇ ਲਈ ਸਭ ਤੋਂ ਪਹਿਲਾ ਜ਼ਿੰਮੇਵਾਰ, ਟੋਟਲ ਤਿੰਨ ਬੰਦੇ ਜ਼ਿੰਮੇਵਾਰ ਹੋਣਗੇ। ਸਭ ਤੋਂ ਪਹਿਲਾ ਮਨਦੀਪ ਸਿੰਘ ਮੰਨਾ, ਡੀ ਅੱਠ ਸੌ ਇਕਹੱਤਰ ਰਣਜੀਤ ਐਵਨਿਊ ਵਾਲਾ ਜਿਹੜਾ ਮੰਨਾ ਠੱਗ ਦੇ ਨਾਲ ਅੰਮ੍ਰਿਤਸਰ 'ਚ ਮਸ਼ਹੂਰ ਆ, ਉਹ ਹੋਊਗਾ। ਦੂਸਰਾ ਉਹਦਾ ਸਕਾ ਸਾਲਾ ਹਰਮਨਪ੍ਰੀਤ ਸਿੰਘ, ਜਿਹੜਾ ਅੜ ਅੜ ਕੇ ਬੋਲਦਾ ਆ ਤੇ ਇਹਦਾ ਸਕਾ ਸਾਲਾ ਲੱਗਦਾ ਰਿਸ਼ਤੇਦਾਰੀ 'ਚ। ਤੀਸਰਾ ਇਹਦਾ ਸਹੁਰਾ ਇੰਦਰਪ੍ਰੀਤ ਸਿੰਘ, ਜਿਹੜਾ ਸੈਕਟਰੀ ਆ ਉੱਥੇ ਆਪਣਾ ਹੈਰੀਟੇਜ ਦੇ ਵਿੱਚ, ਜਿਹਨੇ ਠੱਗੀ ਮਾਰ ਕੇ ਉਹ ਉਹ ਗਰਾਊਂਡ ਜਿਹੜੀ ਆ ਲੁੱਟੀ ਆ। ਇਹ ਤਿੰਨ ਬੰਦੇ, ਹਰਮਨਪ੍ਰੀਤ ਸਿੰਘ, ਇੰਦਰਪ੍ਰੀਤ ਸਿੰਘ ਤੇ ਇਹਨਾਂ ਦਾ ਘਰ ਜਵਾਈ ਮਨਦੀਪ ਸਿੰਘ ਮੰਨਾ, ਇਹ ਤਿੰਨ ਬੰਦੇ ਜਿਹੜੇ ਨੇ ਇਹ ਜ਼ਿੰਮੇਵਾਰ ਹੋਣਗੇ। ਤੇ ਮੰਨਿਆ, ਜਿੰਨੀ ਤੂੰ ਠੱਗੀ ਮਾਰਨੀ ਸੀ ਸ਼ਹਿਰ ਨਾਲ ਉਹ ਤੂੰ ਲਈਓ ਮਾਰ, ਹੁਣ ਤੇਰੀ ਠੱਗੀ ਚੱਲਣ ਨਹੀਂ ਦੇਣੀ। ਤੇ ਜਿਹੜਾ ਤੂੰ ਮੈਨੂੰ ਅੰਡਰ ਐਸਟੀਮੇਟ ਕਰਕੇ ਬੈਠਾ ਨਾ, ਇਹ ਭੁਲੇਖਾ ਦਿਮਾਗ ਚੋਂ ਲਾਹ ਦੇ। ਤੇ ਅੱਜ ਤੋਂ ਬਾਅਦ ਕਿਸੇ ਤੇਰੇ ਬੰਦੇ ਦਾ ਮੈਨੂੰ ਫੋਨ ਆ ਗਿਆ ਅੱਜ ਅੱਜ ਤੋਂ ਬਾਅਦ ਤੇ ਵੇਖ ਮੈਂ ਉਹਦਾ ਉਹਦਾ ਹਾਲ ਕੀ ਕਰਦਾ। ਮੇਰਾ ਸ਼ਿਕਾਰ ਹੈ ਤੂੰ, ਤੇ ਤੇਰਾ ਤੇ ਮੈਂ ਤੇਰਾ ਤੇਰੀ ਅਸਲੀ ਥਾਂ ਤੇ ਤੈਨੂੰ ਪਹੁੰਚਾਉਣਾ ਹੀ ਪਹੁੰਚਾਉਣਾ ਵਾ। ਤੇ ਐਵੇਂ ਕਿਸੇ ਹੋਰ ਦਾ ਨੁਕਸਾਨ ਨਾ ਕਰਦੀ, ਐਵੇਂ ਕਿਸੇ ਹੋਰ ਗਰੀਬ ਦਾ, ਕਿਸੇ ਪਰਿਵਾਰ ਵਾਲੇ ਦਾ, ਕਿ ਉਹ ਉਹਨੂੰ ਦੂਜੇ ਪਾਸੇ ਨਾ ਤੋਰ ਛੱਡੀ ਕਿ ਮੁੜ ਕੇ ਉਹ ਟੱਬਰ ਨੂੰ ਮਿਲਣ ਲਈ ਮੁੜ ਕੇ ਚਿੱਠੀਆਂ ਪਾਉਂਦਾ ਰਹੇ ਕਿ ਮੈਨੂੰ ਆ ਕੇ ਮੁਲਾਕਾਤ ਹੀ ਕਰ ਜੋ। ਤੇ ਤੈਨੂੰ ਤੇਰੇ ਮੈਂ ਉਹ ਹਾਲਾਤ ਕਰਾਂਗਾ ਜਿਹੜੇ ਤੂੰ ਚੇਤਾ ਕਰੇਂਗਾ। ਪਤਾ ਨਹੀਂ ਤੂੰ ਕਿਹੜੇ ਉਹ ਭੁਲੇਖੇ 'ਚ ਤੁਰਿਆ ਫਿਰਦਾ। ਮੇਰੇ ਨਾਲ ਨਾਰਾਜ਼ਗੀ ਕੀ ਤੇਰੀ? ਇਹੀ ਕਿ ਮੈਂ ਤੈਨੂੰ ਸਵਾਲ ਕਰਦਾ, ਤੂੰ ਦੱਸ ਅੰਮ੍ਰਿਤਸਰ ਨੂੰ ਕਿਤਨਾ ਲੁੱਟਿਆ, ਕਿਤਨਾ ਤੂੰ ਪੈਸੇ ਕਮਾਏ, ਇਹੀ ਪੁੱਛਦਾ ਤੈਨੂੰ। ਤੂੰ ਦੋ ਹਜ਼ਾਰ ਸਤਾਰਾਂ 'ਚ ਆਪਣੀ ਪ੍ਰਾਪਰਟੀ ਦੱਸੀ ਸਰਕਾਰ ਨੂੰ ਜਦੋਂ ਚੋਣ ਲੜਨੀ ਸੀ, ਉਸ ਤੋਂ ਬਾਅਦ ਤੇਰੀਆਂ ਇਨਕਮ ਟੈਕਸ ਰਿਟਰਨਾਂ ਵੀ ਦੱਸੀਆਂ, ਤੇਰੇ ਪਰਿਵਾਰ ਦੀਆਂ ਵੀ ਦੱਸੀਆਂ।
ਤੇ ਉੱਤੋਂ ਤੂੰ ਹਜ਼ਾਰ ਗੁਣਾ ਵੱਧ ਪ੍ਰਾਪਰਟੀ ਲੈ ਕੇ ਬੈਠਾ ਵਾ ਲੋਕਾਂ ਨੂੰ ਲੁੱਟ-ਲੁੱਟ ਕੇ, ਸਾਰੇ ਸ਼ਹਿਰ ਦੀਆਂ ਆਂਦਰਾਂ ਕਲਪਾ ਕੇ ਤੂੰ ਪੈਸੇ ਠੱਗੇ ਲੋਕਾਂ ਕੋਲੋਂ, ਪੁੱਛ ਕੇ ਤੇ ਵੇਖ ਲੋਕਾਂ ਨੂੰ। ਤੇ ਜਿਹੜੇ ਇਹਦੇ ਅਫਸਰ ਜਿਹੜੇ ਉਹ ਅੱਜ ਕੱਲ ਡਿਨਰ ਡੁਨਰ ਲੰਚ ਲੁੰਚ ਕਰਦੇ ਨਾ, ਸਾਰਾ ਕੁਝ ਰਿਕਾਰਡ ਹੋ ਰਿਹਾ, ਚਿੰਤਾ ਨਾ ਕਰੋ। ਜਿਨ੍ਹਾਂ ਨੇ ਇਹਨੂੰ ਸ਼ਹਿ ਦੇ ਕੇ ਤਿਆਰ ਕੀਤਾ ਉਹਨਾਂ ਤੇ ਵੀ ਬਣਦੀ ਕਾਰਵਾਈ ਹੋਊਗੀ। ਤੇ ਜਿਹੜੇ ਠੇਕੇਦਾਰ ਇਹਦੀ ਗੱਡੀ ਗੁੱਡੀ ਚੜੇ ਫਿਰਦੇ ਨਾ, ਸਾਰਾ ਕੁਝ ਰਿਕਾਰਡ ਹੋ ਰਿਹਾ, ਕਿੱਥੇ ਕਿੱਥੇ ਕੀ ਕੀ ਕਰਦਾ। ਤੇ ਜਿਹੜੇ ਠੇਕੇਦਾਰ ਉਹਲੇ ਕੋਈ ਚੱਜ ਦੇ ਤੇ ਹੋਣੇ ਨਹੀਂ, ਜਦੋਂ ਇਹ ਹੀ ਸਰਗਨਾ ਵਾ ਠੱਗੀ ਠੋਰੀ ਵਾਲਾ, ਤੇ ਉਹਨਾਂ ਨੇ ਤੇ ਸ਼ਹਿਰ ਨੂੰ ਨਾਲ ਹੀ ਲੁੱਟਿਆ ਵਾ। ਕਿੱਥੇ ਤੁਸੀਂ ਕਿਹੜੀ ਕਿਹੜੀਆਂ ਗਲੀਆਂ ਨਾਲੀਆਂ ਕਿੰਨੇ ਕਿੰਨੇ ਕਰੋੜ ਦੇ ਕੰਮ ਪਾਸ ਕਰਾ ਕੇ ਕੁਛ ਕੀਤਾ, ਇੱਕ ਇੱਟ ਨਹੀਂ ਲਾਈ, ਤੇ ਸਰਕਾਰ ਦੇ ਪੈਸੇ ਕਢਾ ਕਢਾ ਤੁਸੀਂ ਸਿੱਧੇ ਖਾ ਗਏ। ਉਹ ਸਾਰਿਆਂ ਨੂੰ ਪਤਾ ਵਾ, ਇਹਦੀ ਜਾਂਚ ਹੋਣੀ ਆ, ਸਭ ਕੁਝ ਟਰੈਕ ਤੇ ਚੱਲ ਰਿਹਾ। ਬਣਦੇ ਬਣਦੀ ਜੋ ਕਾਰਵਾਈ ਆ ਉਹ ਠੋਕ ਕੇ ਤੁਹਾਡੇ ਤੇ ਕਾਰਵਾਈ ਹੋਊਗੀ, ਚਿੰਤਾ ਨਾ ਕਰੋ। ਤੇ ਜਿਹੜੇ ਵੀ ਇਹਦੇ ਮੇਰੇ ਨਾਲ ਮਾੜਾ ਮੋਟਾ ਚੜੀ ਫਿਰਦੇ ਨਾ ਖਰੇ ਵੀ ਉਹ ਕਿੱਡਾ ਕੁ ਵੱਡਾ, ਇਹ ਜਿੰਨੇ ਕੁ ਜੋਗਾ ਹੈਗਾ ਸਾਨੂੰ ਪਤਾ, ਅਸੀਂ ਇਹਦੇ ਨਾਲ ਰਹੇ ਆ। ਕਿੰਨੇ ਕੁ ਕਿੱਸੇ ਦੱਸੀ ਜਾਈਏ ਇਹਦੇ। ਤੇ ਮੰਨਿਆ ਮੈਂ ਚਾਹੁੰਦਾ ਤੇ ਨਹੀਂ ਹੂੰ ਵੀ ਤੇਰੇ ਪਰਿਵਾਰ ਬਾਰੇ ਜਾਂ ਦੂਜੇ ਪਾਸੇ ਤੁਰਾਂ, ਪਰ ਮੈਨੂੰ ਮਜਬੂਰ ਨਾ ਕਰੀਂ। ਤੈਨੂੰ ਮੈਂ ਸਮਝਾਉਣਾ, ਬੰਦੇ ਦਾ ਪੁੱਤ ਬਣ ਜਾ। ਜਿਹੜੀ ਸੰਵਿਧਾਨਕ ਤੌਰ ਤੇ ਤੇਰੇ ਨਾਲ ਮੈਂ ਗੱਲ ਕਰਦਾ, ਡਿਬੇਟ ਕਰ, ਉਹਦੇ ਉੱਤੇ ਗੱਲ ਕਰ। ਮੈਨੂੰ ਅੱਜ ਇਹ ਲਿਖਣਾ ਪਿਆ ਵੀ ਅੱਜ ਤੈਨੂੰ ਤੂੰ ਕਹਿ ਕੇ ਸੰਬੋਧਨ ਕਰਨਾ। ਮੈਂ ਅੱਜ ਤੱਕ ਕਦੀ ਤੂੰ ਕਿਸੇ ਗਰੀਬ ਬੰਦੇ ਨੂੰ ਨਹੀਂ ਆਖਿਆ ਹੋਣਾ, ਤੁਸੀਂ ਸ਼ਬਦ ਦਿਮਾਗ ਦੇ ਵਿੱਚ ਸ਼ੁਰੂ ਤੋਂ ਵੜਿਆ। ਤੇ ਅੱਜ ਤੈਨੂੰ ਮੈਂ ਬੰਦੇ ਦਾ ਪੁੱਤ ਬਣਾ ਕੇ ਦਿਖਾਊਂਗਾ। ਇਹ ਦਿਮਾਗ ਚੋਂ ਕੱਢ ਦੇ ਤੂੰ ਕਿ ਤੈਨੂੰ ਲੱਗਦਾ ਵੀ ਖਰੇ ਉਹ ਇੱਦਾਂ ਫੜ ਲਾਂਗੇ, ਉਹ ਤਰ੍ਹਾਂ ਫੜ ਲਾਂਗੇ। ਤੇਰੇ ਵਰਗੇ ਜਿੱਥੋਂ ਤੈਨੂੰ ਚੱਕ ਕੇ ਦੋ ਹਜ਼ਾਰ ਅਠਾਰਾਂ ਤੋਂ ਦੋ ਹਜ਼ਾਰ ਬਾਈ ਤੱਕ ਅਖੀਰ ਤੱਕ ਜਿੱਥੇ ਤੱਕ ਛੱਡਿਆ ਸੀ ਨਾ, ਤੇਰਾ ਕਾਲਰ ਫੜ ਕੇ ਤੈਨੂੰ ਉੱਥੇ ਹੀ ਫੇਰ ਛੱਡੂੰਗਾ ਦੋ ਹਜ਼ਾਰ ਅਠਾਰਾਂ ਵਾਲੀ ਜਗ੍ਹਾ ਤੇ। ਚਿੰਤਾ ਨਾ ਕਰ। ਇਹ ਦੱਸ ਤੂੰ ਸ਼ਹਿਰ ਕਿਸ ਤਰ੍ਹਾਂ ਲੁੱਟਿਆ, ਤੂੰ ਲੋਕਾਂ ਨੂੰ ਲੁੱਟਦਾ ਕਿਸ ਤਰ੍ਹਾਂ ਰਿਹਾ। ਤੇ ਐਵੇਂ ਇੱਧਰ ਉੱਧਰ ਕਿਸੇ ਦਾ ਨੁਕਸਾਨ ਨਾ ਕਰਾ ਦੀਂ। ਮੇਰਾ ਅੱਜ ਦਾ ਮੋਟਿਵ ਇਹ ਹੈਗਾ ਵਾ। ਤੇ ਅੱਜ ਤੋਂ ਬਾਅਦ ਇਹਦੇ ਮਗਰ ਕਿਸੇ ਨੇ ਲਾ ਕੇ ਇਹਦੇ ਕਿਸੇ ਚੂਚੇ ਚਾਚੇ ਨੇ ਕੋਈ ਗੱਲ-ਗੁਲ ਕਰਤੀ ਨਾ, ਮੈਂ ਬਖਸ਼ੂੰਗਾ ਨਹੀਂ ਯਾਰ ਕੀ, ਪੂਰਾ ਜਲੂਸ ਕੱਢੂੰਗਾ ਪੂਰਾ, ਤੇ ਜਿੰਨੀ ਜਿਹੜੀ ਬਣਦੀ ਕਾਰਵਾਈ ਹੈ ਠੋਕ ਕੇ ਕਰਾਊਂਗਾ, ਠੀਕ ਹੈ। ਤੇ ਤਿਆਰੀ ਕਰ ਤਿਆਰੀ, ਜੋ ਜੋ ਗਲਤ ਕੰਮ ਕੀਤੇ ਉਹਦਾ ਨਤੀਜਾ ਭੁਗਤਣ ਦੀ। ਤੇ ਤੇਰੇ ਵਰਗੇ ਦੇ ਅੰਤ ਜਦੋਂ ਹੁੰਦਾ ਨਾ, ਤੇ ਕੋਈ ਫੂਕਣ ਵੀ ਨਹੀਂ ਨਾਲ ਜਾਂਦਾ ਹੁੰਦਾ, ਪਰਿਵਾਰ ਇਕੱਲੇ ਹੀ ਜਾਂਦੇ ਹੁੰਦੇ ਆ। ਅਰਦਾਸ ਕਰਿਆ ਕਰ ਬਾਬੇ ਅੱਗੇ ਕਿ ਤੇਰੇ ਗੁਨਾਹਾਂ ਨੂੰ ਬਖਸ਼ਣ, ਜਿਹੜੇ ਸ਼ਹਿਰ ਨੂੰ ਤੂੰ ਜਿਹਦੇ ਸ਼ਹਿਰ ਨੂੰ ਤੂੰ ਲੁੱਟਿਆ ਵਾ, ਗੁਰੂ ਰਾਮਦਾਸ ਜੀ ਦੀ ਨਗਰੀ ਨੂੰ ਤੂੰ ਲੁੱਟਿਆ ਵਾ, ਕਿਸ ਤਰੀਕੇ ਨਾਲ ਲੁੱਟਿਆ ਉਹਦੀ ਭੁੱਲ ਬਖਸ਼ਾ ਤੇ ਕੋਈ ਚੰਗਾ ਕੰਮ ਕਰ। ਤੇ ਇਹੋ ਜਿਹੀਆਂ ਜਿਹੜੀਆਂ ਆ ਗਿੱਦੜ ਧਮਕੀਆਂ ਤੇ ਇੱਧਰ ਉੱਧਰ ਇਹ ਮੈਨੂੰ ਨਾ ਦੇਈਂ। ਤੂੰ ਮੈਨੂੰ ਅੰਡਰ ਐਸਟੀਮੇਟ ਕਰੀ ਜਾਂਦੇ ਪਹਿਲੇ ਦਿਨ ਦਾ ਹੀ ਘਰੇ। ਤੇਰਾ ਮੈਂ ਜਲੂਸ ਬੜਾ ਕਰਨਾ ਈ, ਜਿਤਨਾ ਤੂੰ ਰੋਨਾ ਮੁੜ ਕੇ ਤੂੰ ਭੁੰਜੇ ਬਹਿ ਕੇ ਉਹ ਮੈਂ ਹੁਣ ਕੀ ਕਵਾਂ, ਕਿਤਨਾ ਅੱਥਰੂ ਸੁੱਟਦਾ ਹੁੰਦਾ, ਸਾਰੇ ਸੁਣਾਵਾਂਗਾ ਲੋਕਾਂ ਨੂੰ। ਤੇ ਮੈਨੂੰ ਮਜਬੂਰ ਨਾ ਕਰੀਂ, ਮਜਬੂਰ ਨਾ ਕਰੀਂ। ਤੇਰਾ ਮੈਂ ਜਲੂਸ ਕੱਢ ਦੇਣਾ ਈ ਉਹ ਵਾਲਾ ਜਿਹੜਾ ਤੂੰ ਚੇਤਾ ਕਰੇਂਗਾ। ਹਜੇ ਮੈਂ ਮਰਿਆਦਾ 'ਚ ਰਹਿ ਕੇ ਲੜਨਾ ਤੇ ਮਰਿਆਦਾ 'ਚ ਹੀ ਲੜਾਂਗਾ ਜਿੰਨੀ ਦੇਰ ਤੂੰ ਬੰਦੇ ਦੇ ਪੁੱਤ ਨਹੀਂ ਬਣਦਾ। ਤੇ ਜੇ ਕਿਤੇ ਮੈਨੂੰ ਇੱਧਰ ਉੱਧਰ ਮਜਬੂਰ ਕੀਤਾ ਤੇ ਤੇਰਾ ਮੈਂ ਉਹ ਹਾਲਾਤ ਕਰਾਂਗਾ ਵੀ ਘਰੋਂ ਨਿਕਲਣਾ ਤੇਰਾ ਔਖਾ ਹੋ ਜਾਊਗਾ, ਲੋਕੀ ਤੇਰੇ ਤੇ ਥੁੱਕਿਆ ਕਰਨਗੇ ਬਾਹਰ ਵੇਖ ਕੇ। ਧੰਨਵਾਦ ਦੋਸਤੋ, ਕਿਸੇ ਨੂੰ ਕੋਈ ਗੱਲ ਬੁਰੀ ਲੱਗੀ ਹੋਵੇ, ਇਹੋ ਜਿਹਿਆਂ ਨੂੰ ਇਸ ਤਰ੍ਹਾਂ ਹੀ ਸੂਤਰ ਕਰਨਾ ਪੈਂਦਾ। ਮੈਂ ਅੱਜ ਤੱਕ ਕਦੀ ਕਿਸੇ ਨਾਲ ਇਹੋ ਜਿਹੀ ਜ਼ੁਬਾਨ ਵਰਤੀ ਹੀ ਨਹੀਂ, ਕਦੀ ਕਿਸੇ ਨੂੰ ਤੂੰ ਨਹੀਂ ਕਿਹਾ, ਅੱਜ ਤੱਕ ਕਦੀ ਥਾਣੇ ਵੱਲੋਂ ਮੈਨੂੰ ਬੁਲਾਇਆ ਤੱਕ ਨਹੀਂ ਗਿਆ ਕਿ ਕਿਸੇ ਨੂੰ ਮਾੜਾ ਚੰਗਾ ਕਿਹਾ ਹੋਵੇ। ਇੱਕ ਮੇਰੇ ਤੇ ਪਰਚਾ ਕਦੀ ਹੋਇਆ ਹੀ ਨਹੀਂ, ਕਦੀ ਮਾੜਾ ਕੰਮ ਕੀਤਾ ਹੀ ਨਹੀਂ। ਸਰਕਾਰ ਕੋਲੋਂ ਅਵਾਰਡ ਜ਼ਰੂਰ ਲਏ ਹੋਣਗੇ, ਪਰ ਕਦੀ ਕਿਸੇ ਦਾ ਦਿਲ ਜਾਣ ਕੇ ਨਹੀਂ ਦਿਖਾਇਆ ਵੀ ਇਸ ਤਰ੍ਹਾਂ ਕਿਸੇ ਨੂੰ ਬੋਲਣਾ ਪਵੇ। ਇਹ ਵੱਡੀ ਆਵਾਜ਼ ਹੈ, ਜਵਾਬ ਦਿੰਦਾ ਨਹੀਂ, ਇੱਧਰੋਂ ਉੱਧਰੋਂ ਊਂ ਹੋ ਜੂ, ਉਹ ਹੋ ਜੂ। ਇਹੋ ਜਿਹੀਆਂ ਗੱਲਾਂ ਨਾ ਕਰ ਮੇਰੇ ਨਾਲ, ਨੁਕਸਾਨ ਕਰਾ ਲੇਗਾ ਆਪਣਾ। ਮੈਂ ਨਹੀਂ ਚਾਹੁੰਦਾ ਕਿ ਮੈਂ ਤੇਰੇ ਪਰਿਵਾਰ ਬਾਰੇ ਕੋਈ ਗੱਲ ਕਰਾਂ, ਮੈਂ ਕਰਨੀ ਵੀ ਨਹੀਂ ਆ। ਤੇ ਤੇਰੇ 'ਚ ਤੇ ਮੇਰੇ 'ਚ ਫਰਕ ਕੀ ਰਹਿ ਜਾਣਾ? ਤੇ ਇਸ ਕਰਕੇ ਬੰਦਾ ਬਣ, ਲੋਕਤਾਂਤਰਿਕ ਤਰੀਕੇ ਨਾਲ ਬਹਿਸ ਤੇ ਆ, ਕਰ ਗੱਲ, ਦੱਸ ਸ਼ਹਿਰ ਕਿਸ ਤਰ੍ਹਾਂ ਲੁੱਟਿਆ। ਮੇਰਾ ਇੱਕੋ ਸਵਾਲ, ਆਮਦਨ ਕਿਸ ਤਰ੍ਹਾਂ ਬਣਾਈ ਆ ਤੇ ਮੇਰਾ ਸ਼ਹਿਰ ਕਿਸ ਤਰ੍ਹਾਂ ਲੁੱਟਿਆ। ਇਹ ਜਿੰਨੀ ਦੇਰ ਤੂੰ ਜਵਾਬ ਨਹੀਂ ਦਿੰਦਾ, ਮੈਂ ਤੇਰਾ ਖਹਿੜਾ ਨਹੀਂ ਛੱਡਣਾ। ਧੰਨਵਾਦ ਦੋਸਤੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਫਿਰ ਧੌਣ ਤੇ ਗੋਡਾ ਧਰ ਕੇ ਦਿੰਦੇ ਦਾਬ ਕਹਿੰਦੇ ਆ, ਕਹਿ ਕਹਿ ਕੇ ਬਦਲੇ ਲੈਂਦਾ ਮੈਨੂੰ ਪੰਜਾਬ ਕਹਿੰਦੇ ਆ, ਹੋ ਦਿੱਲੀ ਵੀ ਨੱਪ ਲੈਂਦਾ ਮੈਨੂੰ ਪੰਜਾਬ ਕਹਿੰਦੇ ਆ।